ਟਿੱਬਾ ਰੋਡ ਦਾ ਜਿਹੜਾ ਪੁਲੀ ਵਾਲਾ ਪੁਆਇੰਟ ਆ, ਨਸ਼ੇੜੀਆਂ ਦਾ ਅੱਡਾ ਬਣ ਚੁੱਕਾ ਵਾ। ਜਿੱਦਾਂ ਹੀ ਵੀਡੀਓ ਬਣਨ ਲੱਗਦੀ ਹੈ, ਨਸ਼ੇੜੀਆਂ ਨੂੰ ਪਤਾ ਨਹੀਂ ਕਿੱਦਾਂ ਪਤਾ ਲੱਗ ਜਾਂਦਾ ਵਾ, ਨਾਲ ਹੀ ਇੱਧਰ ਉੱਧਰ ਗਾਇਬ ਹੋ ਜਾਂਦੇ ਆ। ਇਸ ਵੇਲੇ ਅਸੀਂ ਖੜੇ ਆ ਟਿੱਬਾ ਰੋਡ ਦੇ ਨਾਲ ਦੇ ਮੇਨ ਪੁਆਇੰਟ ਤੇ, ਜਿਹੜਾ ਕਿ ਰੋਡ ਤੁਹਾਨੂੰ ਵੀ ਪਤਾ ਵਾ ਸਤਸੰਗ ਘਰ ਨੂੰ ਜਾਂਦਾ ਵਾ। ਸਤਸੰਗ ਘਰ ਦੇ ਕੋਲ ਦਾ ਵੀ ਪੁਆਇੰਟ ਵੇਖ ਸਕਦੇ ਹੋ, ਕਿੱਦਾਂ ਰੋਡ ਤੇ ਹੀ ਕੂੜਾ ਸੁੱਟਿਆ ਗਿਆ ਵਾ। ਬੜੇ ਵੱਡੇ ਸਵਾਲ ਇਹ ਖੜੇ ਹੁੰਦੇ ਆ ਕਿ ਸਫਾਈ ਵਿਵਸਥਾ ਕਿੱਥੇ ਚਲੀ ਜਾਂਦੀ ਹੈ। ਇੱਕ ਜ਼ਿਆਦਾ ਮਾੜੇ ਹਾਲਾਤ ਆ। ਜੇ ਟਿੱਬਾ ਰੋਡ ਤੇ ਜਦੋਂ ਵੀ ਟ੍ਰੈਫਿਕ ਜਾਮ ਹੁੰਦਾ ਵਾ, ਬਹੁਤ ਸਾਰਾ ਜੋ ਕਿ ਟ੍ਰੈਫਿਕ ਹੈ ਇਧਰੋਂ ਦੀ ਹੀ ਆਂਦਾ ਜਾਂਦਾ ਵਾ। ਸਭ ਤੋਂ ਮੇਨ ਤਾਂ ਕਿ ਇੱਥੇ ਦੇ ਜੋ ਸਟਾਰਟਿੰਗ ਪੁਆਇੰਟ ਹੈ, ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ, ਸਟਾਰਟਿੰਗ ਪੁਆਇੰਟ ਤੇ ਐਂਟਰ ਹੁੰਦੇ ਹੀ ਇੰਨੇ ਜ਼ਿਆਦਾ ਕੂੜੇ ਦਾ ਢੇਰ ਲਾਇਆ ਗਿਆ ਵਾ। ਉੱਪਰੋਂ ਦੀ ਕਈ ਤਰ੍ਹਾਂ ਦੇ ਮਰੇ ਹੋਏ ਜਾਨਵਰ ਵਗੈਰਾ ਇੱਥੇ ਸੁੱਟੇ ਗਏ ਨੇ। ਬੜਾ ਵੱਡਾ ਸਵਾਲ ਇਹ ਖੜਾ ਹੁੰਦਾ ਵਾ ਕਿ ਆਖਿਰ ਪ੍ਰਸ਼ਾਸਨ ਇਸ ਤਰ੍ਹਾਂ ਸਫਾਈ ਵਿਵਸਥਾ ਵੱਲ ਧਿਆਨ ਕਿਉਂ ਨਹੀਂ ਦਿੰਦਾ? ਇੱਕ ਪਾਸੇ ਤਾਂ ਲੁਧਿਆਣਾ ਨੂੰ ਤਾਂ ਸਮਾਰਟ ਸਿਟੀ ਕਿਹਾ ਜਾਂਦਾ ਵਾ, ਦੂਜੇ ਪਾਸੇ ਇੱਥੇ ਦੀ ਤੁਸੀਂ ਸਫਾਈ ਵਿਵਸਥਾ ਦੇ ਹਾਲਾਤ ਵੇਖ ਸਕਦੇ ਹੋ। ਪਹਿਲਾਂ ਵੀ ਕਈ ਵਾਰੀ ਆਪਾਂ ਇੱਥੇ ਦੀ ਵੀਡੀਓ ਜੋ ਕੀ ਹੈ ਪਾ ਚੁੱਕੇ ਆ, ਪਰ ਇੱਥੇ ਜਦੋਂ ਵੀਡੀਓ ਪਾਉਂਦੇ ਆ ਅਗਲੇ ਦਿਨ ਸੁਧਾਰ ਹੋ ਜਾਂਦਾ ਵਾ, 2-4 ਦਿਨ ਸੁਧਾਰ ਰਹਿੰਦਾ, ਉਸ ਤੋਂ ਬਾਅਦ ਫਿਰ ਇੱਥੇ ਦੇ ਹਾਲਾਤ ਆ ਜੋ ਕਿ ਮਾੜੇ ਹੋ ਜਾਂਦੇ ਆ। ਉਮੀਦ ਕਰਦੇ ਆ ਕਿ ਪ੍ਰਸ਼ਾਸਨ ਜੋ ਕਿ ਇੱਥੇ ਦਾ ਹੱਲ ਨਹੀਂ ਕਰਦਾ, ਜਲਦ ਤੋਂ ਜਲਦ ਇੱਥੇ ਦਾ ਪੱਕੇ ਲੈਵਲ ਤੇ ਹੱਲ ਕਰੂਗਾ, ਤਾਂ ਕਿ ਇੱਥੋਂ ਦੀ ਲੰਘਣ ਵਾਲਿਆਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।